ਅੱਗੇ ਸੀ ਜੁਆਇੰਟ ਫੈਮਿਲੀ ਸੀਗੀਆਂ, ਇੱਕ ਦੂਜੇ ਦੇ ਦਰਦ ਨੂੰ ਅੰਡਰਸਟੈਂਡ ਕਰਦੇ ਸੀ, ਇੱਕ ਨਹੀਂ ਤਾਂ ਦੂਜਾ ਜਾਣਾ ਉਹਦੀ ਹੈਲਪ ਸਪੋਰਟ ਲਈ ਖੜ੍ਹਾ ਹੋ ਜਾਂਦਾ ਸੀ। ਹੁਣ ਅੱਜ ਕੱਲ੍ਹ ਇੰਡੀਵਿਜੂਅਲ ਫੈਮਲੀਜ਼ ਹੋ ਗਈਆਂ, ਦੂਰ ਦੁਰਾਡੇ ਰਹਿਣ ਲੱਗ ਗਈਆਂ ਅਤੇ ਉਹ ਆਪਸ 'ਚ ਜਿਹੜਾ ਮੋਹ ਹੈ ਉਹ ਤਾਂ ਰਿਹਾ ਹੀ ਨਹੀਂ ਹੈ।
ਉਹ ਖਤਮ ਹੋ ਗਿਆ।
ਅਸੀਂ ਬਚਪਨ ਤੋਂ ਹੀ ਭ੍ਰਿਸ਼ਟ ਹੋਣਾ ਸ਼ੁਰੂ ਹੋ ਗਏ। ਭ੍ਰਿਸ਼ਟ ਕਿਵੇਂ? ਜਿਵੇਂ ਮਾਂ ਦੇ ਗਰਭ ਵਿੱਚ ਵੀ ਮਾਂ ਨੇ ਸਾਨੂੰ ਇਹ ਨਹੀਂ ਸਿਖਾਇਆ ਕਿ ਵੀ ਅਸੀਂ ਕਿਸੇ ਦੀ ਸਪੋਰਟ ਕਰਨੀ ਆ, ਹੈਲਪ ਕਰਨੀ ਆ, ਹੈ ਨਾ, ਰੱਬ ਦਾ ਨਾਂ ਲੈਣਾ, ਉਹ ਸਾਰਿਆਂ ਦਾ ਇੱਕ ਪਿਤਾ ਹੈਗਾ, ਇਹ ਚੀਜ਼ਾਂ। ਉਸ ਤੋਂ ਬਾਅਦ ਸਕੂਲ ਗਏ ਤਾਂ ਸਕੂਲ 'ਚ ਵੀ ਸਾਨੂੰ ਉਹ ਸਿੱਖਿਆ ਨਹੀਂ ਦਿੱਤੀ ਗਈ। ਘਰ ਆਏ ਤਾਂ ਕਈ ਵਾਰੀ ਮਾਂ ਕਹਿ ਦਿੰਦੀ ਆ, ਉਹ ਕਹਦੇ ਵੀ ਤੁਹਾਡਾ ਫਾਦਰ ਘਰ ਨਹੀਂ ਹੈਗੇ, ਉਹ ਚਲੇ ਜਾਣਗੇ, ਹੈ ਨਾ, ਅਤੇ ਉੱਥੋਂ ਹੀ ਭ੍ਰਿਸ਼ਟ ਹੋਣਾ ਸ਼ੁਰੂ ਹੋ ਜਾਂਦਾ ਇਨਸਾਨ, ਹੌਲੀ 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 ਝੂਠ ਤਾਂ ਬੁਲੰਦਾ ਆਪਣੇ ਨਾਲ, ਕਿਉਂਕਿ ਉਹਨੂੰ ਲੱਗਦਾ ਕਿ ਇਹੀ ਸਹੀ ਹੈਗਾ। ਜੇ ਅੱਜ ਅਸੀਂ ਆਪਣੇ ਬਜ਼ੁਰਗਾਂ ਨੂੰ ਆਸ਼ਰਮਾਂ 'ਚ ਛੱਡ ਰਹੇ ਹਾਂ, ਕੱਲ੍ਹ ਸਾਡੇ ਵਾਲੇ ਵੀ ਸਾਨੂੰ ਛੱਡਣਗੇ।
ਕੀ ਇਸ ਪ੍ਰਭ ਆਸਰੇ ਦੇ ਵਿੱਚ ਅਜਿਹੇ ਬਜ਼ੁਰਗ ਵੀ ਨੇ ਜਿਨ੍ਹਾਂ ਦੇ ਬੱਚੇ ਵਧੀਆ ਸੈੱਟ ਨੇ, ਤਾਂ ਬੱਚੇ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਆਸ਼ਰਮਾਂ ਦੇ ਵਿੱਚ ਰੁਲਦੇ? ਤੁਹਾਡੇ ਕੋਲ ਵੀ ਹੈ ਅਜਿਹੇ ਪਰਿਵਾਰ ਕੋਈ ਜਿਹੇ ਜਿਹੇ ਬਜ਼ੁਰਗ?
ਅਸਲ ਵਿੱਚ ਅਸੀਂ ਘਰੋਂ ਲੈ ਕੇ ਉਹੋ ਜਿਹੇ ਬਜ਼ੁਰਗਾਂ ਨੂੰ ਨਹੀਂ ਲਿਆਂਦੇ ਜਿਨ੍ਹਾਂ ਦੀ ਵੈਲ ਟੂ do family ਹੈਗੀ ਆ। ਇਹ ਇਹ ਤਾਂ ਫਿਰ ਜਿਵੇਂ ਉੱਥੋਂ ਉਹਨਾਂ ਨੇ ਰੈਫਰ ਕੀਤਾ, ਘਰ 'ਚ ਕਾਫੀ ਦਿਨਾਂ ਤੋਂ ਬੰਦ ਸੀਗਾ ਰੈਸਕਿਊ, ਹਾਂਜੀ, ਉੱਥੋਂ ਹੀ ਉਹਨਾਂ ਨੇ ਰੈਸਕਿਊ ਕਰਕੇ ਭੇਜਿਆ ਹੈਗਾ ਸਾਡੇ ਕੋਲ।
ਹੁਣ ਠੀਕ ਨੇ?
ਹੁਣ ਅੱਗੇ ਨਾਲੋਂ ਇੰਪਰੂਵਮੈਂਟ ਹੈਗੀ ਆ, ਬਟ ਹਜੇ ਫੁੱਲ ਪੂਰੀ ਤਰ੍ਹਾਂ ਠੀਕ ਨਹੀਂ ਹੈ, ਨਾਲੀ ਲੱਗੀ ਹੋਈ ਆ, ਹਜੇ ਕਾਫੀ ਇਨਫੈਕਸ਼ਨ ਸੀਗੀ ਇਹਨਾਂ ਦੇ ਬਾਡੀ ਵਿੱਚ ਅਤੇ ਕਾਫੀ ਦੇਰ ਐਡਮਿਟ ਰਹੇ ਆ।
ਇਹਨਾਂ ਲਵੇ ਵੀ ਕੋਈ ਇਹਨਾਂ ਲਵੇ ਕੋਈ ਪ੍ਰਾਪਰਟੀ, ਘਰ-ਬਾਰ ਹੈ ਆਪਣਾ ਕੋਈ ਕਿ ਨਹੀਂ ਬਣਾਇਆ ਇਹਨਾਂ ਨੇ ਵੀ?
ਅਸੀਂ ਜੀ ਪੁੱਛਿਆ ਨਹੀਂ, ਇਹਨਾਂ ਦੇ ਭਤੀਜੇ ਨੂੰ ਬੁਲਾਇਆ ਹੈਗਾ ਕਿ ਵੀ ਇਹਨਾਂ ਦਾ ਕੋਈ ਜੇ ਪੈਨਸ਼ਨ ਦੇ ਕਾਗਜ਼ ਹੈਗੇ ਆ ਜਾਂ ਕੋਈ ਇਹਨਾਂ ਦਾ ਹੈਗਾ ਜਾਂ ਜਿਹੜਾ ਇਹਨਾਂ ਦੇ ਮਤਲਬ ਤੁਸੀਂ ਇਹਨਾਂ ਨੂੰ ਦੇਣਾ ਚਾਹੁੰਦੇ ਹੋ ਕਰ ਲਓ, ਅਤੇ ਬਟ ਅਸੀਂ ਸਾਡੇ ਹਜੇ ਨੌਲੇਜ 'ਚ ਸੱਤ ਅੱਠ ਮਹੀਨਿਆਂ 'ਚ ਉਹ ਇੰਪਰੂਵ ਹੋਏ, ਕਾਫੀ ਇੰਪਰੂਵ ਹੋ ਗਏ।
ਹਾਂ।
ਜੋ ਨਾਮ ਪੀ ਜੀ ਆਈ ਨੇ ਦਿੱਤਾ ਉਹੀ ਰਿਕਾਰਡ 'ਚ ਸਾਡੇ ਸਾਰੇ ਦਰਜ ਹੋ ਗਏ। ਜਦ ਅਸੀਂ ਉਹਨਾਂ ਨੂੰ ਮਤਲਬ ਗੱਲਬਾਤ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ, ਤਾਂ ਅਸੀਂ ਪੁੱਛਿਆ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ, ਉਹਨਾਂ ਨੇ ਆਪਣੇ ਦੱਸਿਆ ਬੇਟੀ ਦਾ ਨਾਂ ਕਿ ਉਹ ਜੱਜ ਹੈ।
ਹੂੰ
ਅਤੇ ਅਸੀਂ ਉਹਨਾਂ ਨੂੰ ਕਾਲ ਕੀਤੀ ਕਿ ਵੀ ਇੱਦਾਂ ਤੁਹਾਡੇ ਫਾਦਰ ਸੀਰੀਅਸ ਹੈਗੇ, ਹੋਸਪਿਟਲ 'ਚ ਹੈਗੇ, ਵੀ ਤੁਸੀਂ ਆ ਕੇ ਮਿਲ ਜਾਓ।
ਹੂੰ
ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈਗਾ, ਜਦੋਂ ਮੇਰੇ ਕੋਲ ਟਾਈਮ ਹੋਊਗਾ ਮੈਂ ਆ ਜਾਊਂਗੀ। ਫਿਰ ਜਦੋਂ ਉਹਨਾਂ ਪਤਾ ਲੱਗਿਆ ਵੀ ਹਾਂ ਵੀ ਉਹਨਾਂ ਦੀ ਡੈਥ ਹੋ ਗਈ ਹੈ, ਭੱਜੀ ਆਈ। ਅਸੀਂ ਕਿਹਾ ਵੀ ਹੁਣ ਤਾਂ ਉਹਨਾਂ ਦਾ ਸੰਸਕਾਰ ਹੋ ਚੁੱਕਿਆ, ਵੀ ਅਸੀਂ ਤੁਹਾਨੂੰ ਕਿੰਨੇ ਮੈਸੇਜ ਕੀਤੇ, ਤੁਸੀਂ ਆਏ ਨਹੀਂ।
ਹੂੰ
ਅਤੇ ਕਹਿੰਦੀ ਅਸੀਂ ਉਹਨਾਂ ਨੂੰ ਦੱਸਿਆ ਕਿ ਜਿੱਥੇ ਅਸੀਂ ਉਹ ਇਹਨਾਂ ਦਾ ਸੰਸਕਾਰ ਕੀਤਾ ਉੱਥੇ ਜਾ ਕੇ ਤੁਸੀਂ ਸਲਿੱਪ ਵਗੈਰਾ ਲੈ ਲਓ। ਉਹ ਕਹਿੰਦੇ ਸਾਡੀ ਤਾਂ ਜ਼ਮੀਨ ਜਾਇਦਾਦ ਕਾਫੀ ਇਹਨਾਂ ਦੇ ਨਾਂ 'ਤੇ, ਵੀ ਸਾਨੂੰ ਤਾਂ ਇਹਨਾਂ ਦਾ ਡੈਥ ਸਰਟੀਫਿਕੇਟ ਚਾਹੀਦਾ।
ਹੂੰ
ਇੱਦਾਂ ਦੀ ਦੁਨੀਆ ਹੈ ਕਿ ਜਦੋਂ ਜਿਉਂਦੇ ਹੁੰਦੇ ਉਦੋਂ ਤਾਂ ਉਹਦੇ ਵਾਰਸ ਨਹੀਂ ਬਣਦੇ, ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਹੈ ਫਿਰ ਉਹਨਾਂ ਦੇ ਵਾਰਸ ਪੈਦਾ ਹੋ ਜਾਂਦੇ ਆ ਉਹ।
ਉਦੋਂ ਪੁੱਛਣਾ ਨਹੀਂ। ਹੂੰ ਹੂੰ ਇਹ ਜਿਹੇ ਹਾਲਾਤ ਵੀ ਪੈਦਾ ਹੋ ਜਾਂਦੇ।
ਹਾਂਜੀ।
ਤੁਹਾਨੂੰ ਅੱਜ ਇੱਕ ਹੋਰ ਨਵੇਂ ਦਰਦ ਦੀ ਕਹਾਣੀ ਸੁਣਾਉਣ ਜਾ ਰਿਹਾ। ਕੁਲਵੰਤ ਸਿੰਘ ਸਾਡੇ ਨਾਲ ਨੇ, ਬਿਜਲੀ ਬੋਰਡ ਦੇ ਵਿੱਚ ਕਲਰਕ ਸੀ, ਤਾਂ ਕਿਸ ਤਰ੍ਹਾਂ ਸੇਵਾਵਾਂ ਚੱਲਦੀਆਂ ਸੀ, ਤਾਂ ਅੱਜ ਪ੍ਰਭ ਆਸਰਾ ਇਹਨਾਂ ਨੂੰ ਸੰਭਾਲ ਰਿਹਾ। ਕਿਸ ਤਰ੍ਹਾਂ ਇਹ ਅਜਿਹੇ ਹਾਲਾਤ ਬਣ ਗਏ ਨੇ? ਸਾਡੇ ਨਾਲ ਬੀਬੀ ਰਜਿੰਦਰ ਕੌਰ ਜੀ ਵੀ ਨੇ, ਗੱਲਬਾਤ ਕਰਦੇ ਹਾਂ। ਕਿਹੜੇ ਹਾਲਾਤਾਂ ਦੇ ਵਿੱਚ ਤੁਸੀਂ ਕੁਲਵੰਤ ਸਿੰਘ ਨੂੰ ਲੈ ਕੇ ਆਏ ਹੋ? ਬਿਜਲੀ ਬੋਰਡ ਦੇ ਵਿੱਚ ਕਲਰਕ ਵੀ ਰਹੇ ਨੇ, ਇਹ ਕਿਉਂ ਲੈ ਕੇ ਆਏ ਹੋ? ਕੀ ਇਹਨਾਂ ਨੂੰ ਕੀ ਦਿੱਕਤ ਹੈ?
ਅਸਲ 'ਚ ਇਹਨਾਂ ਦਾ ਸਾਨੂੰ ਐਮ ਐਲ ਏ ਕੋਹਲੀ ਸਾਹਿਬ ਪਟਿਆਲੇ ਤੋਂ, ਉਹਨਾਂ ਵੱਲੋਂ ਇਨਫੋਰਮੇਸ਼ਨ ਆਈ ਸਾਨੂੰ।
ਇੱਕ ਮਿੰਟ। ਹੂੰ
ਹਾਂ, ਉਹ ਕਹਿੰਦੇ ਕਿ ਵੀ ਇੱਦਾਂ ਇੱਕ ਇਹਨਾਂ ਨੇ ਵਿਆਹ ਨਹੀਂ ਕਰਾਇਆ ਸਾਰੀ ਉਮਰ ਅਤੇ ਘਰ 'ਚ ਇਕੱਲੇ ਹੀ ਆ, ਅਤੇ ਹੁਣ ਸਾਈਕੈਟਰਿਕ ਪ੍ਰੋਬਲਮਸ ਕਾਫੀ ਜ਼ਿਆਦਾ, ਅਤੇ ਇਹ ਘਰ 'ਚ ਹੀ ਬੰਦ ਹੈਗੇ ਆ ਚਾਰ ਪੰਜ ਦਿਨਾਂ ਤੋਂ, ਕੋਈ ਵੀ ਦੇਖਣ ਵਾਲਾ ਨਹੀਂ ਆਇਆ। ਅਤੇ ਫਿਰ ਉਹਨਾਂ ਨੇ ਪਤਾ ਪੁਤਾ ਕਰਾਇਆ ਤਾਂ ਪਤਾ ਲੱਗਿਆ ਕਿ ਇਹਨਾਂ ਦਾ ਨਾ ਭਤੀਜਾ ਹੈਗਾ ਨੋਇਡਾ, ਕੰਮ ਕਰਦਾ ਪ੍ਰਾਈਵੇਟ ਕੰਪਨੀ 'ਚ।
ਜੀ,
ਉਹਨਾਂ ਨੂੰ ਕੰਟੈਕਟ ਕੀਤਾ ਉਹਨਾਂ ਨੇ ਅਤੇ ਉਹਨਾਂ ਨੇ ਦੱਸਿਆ ਕਿ ਇਹ ਬਿਜਲੀ ਬੋਰਡ 'ਚ ਕਲਰਕ ਵਜੋਂ ਰਿਟਾਇਰ ਹੋਏ ਆ ਅਤੇ ਵੀ ਵੀ ਠੀਕ ਸੀਗੇ ਜਦੋਂ ਮੈਂ ਇਹਨਾਂ ਨੂੰ ਜਦੋਂ ਮੈਂ ਇਹਨਾਂ ਨੂੰ ਛੱਡ ਕੇ ਗਿਆ ਠੀਕ ਸੀਗਾ, ਅਤੇ ਵੀ ਇਹਨਾਂ ਦੀ ਸਾਈਕੈਟਰਿਕ ਪ੍ਰੋਬਲਮ ਜ਼ਰੂਰ ਥੋੜ੍ਹੀ ਥੋੜ੍ਹੀ ਸੀਗੀ, ਬਟ ਇੰਨੀ ਕੋਈ ਪ੍ਰੋਬਲਮ ਨਹੀਂ ਸੀਗੀ।
ਹੂੰ ਥੋੜ੍ਹਾ ਜਿਹਾ ਇੱਧਰ ਘੁੰਮਿਓ ਕੈਮਰੇ ਵੱਲ।
ਅਤੇ ਫਿਰ ਉਹ ਸਪੈਸ਼ਲ ਉੱਥੋਂ ਆਏ, ਉਹਨਾਂ ਨੂੰ ਇਹਨਾਂ ਨੂੰ ਰੈਸਕਿਊ ਕੀਤਾ, ਘਰ 'ਚੋਂ ਕੱਢਿਆ ਅਤੇ ਫਿਰ ਇੱਥੇ ਸਾਡੇ ਕੋਲ ਛੱਡ ਕੇ ਗਏ।
ਮੈਨੂੰ ਇਹ ਪਹਿਲਾਂ ਵੀ ਆਪਾਂ ਕਹਾਣੀ ਸੁਣੀ ਵੀ ਸਮਾਜ ਕੈਸਾ ਹੋ ਗਿਆ, ਰਿਸ਼ਤੇ ਨਾਤੇ ਜਿਹੜੇ ਦੋਸਤ ਹੁੰਦੇ ਨੇ ਜਾਂ ਰਿਸ਼ਤੇਦਾਰ ਹੁੰਦੇ ਨੇ, ਚਾਚੇ ਤਾਏ, ਅੱਜ ਦੇ ਸਮਾਜ ਵਿੱਚ ਬਿਲਕੁਲ ਹੀ ਛੱਡ ਦਿੰਦੇ ਨੇ ਜੇਕਰ ਕਿਸੇ ਨੂੰ ਦਿੱਕਤ ਆਉਂਦੀ ਆ ਮਾਨਸਿਕ ਤੌਰ ਤੇ। ਉਹ ਹਾਲਾਤਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਅੱਗੇ ਸੀ ਜੁਆਇੰਟ ਫੈਮਿਲੀ ਸੀਗੀਆਂ, ਇੱਕ ਦੂਜੇ ਦੇ ਦਰਦ ਨੂੰ ਅੰਡਰਸਟੈਂਡ ਕਰਦੇ ਸੀ, ਇੱਕ ਨਹੀਂ ਤਾਂ ਦੂਜਾ ਜਾਣਾ ਉਹਦੀ ਹੈਲਪ ਸਪੋਰਟ ਲਈ ਖੜ੍ਹਾ ਹੋ ਜਾਂਦਾ ਸੀ। ਹੁਣ ਅੱਜ ਕੱਲ੍ਹ ਇੰਡੀਵਿਜੂਅਲ ਫੈਮਲੀਜ਼ ਹੋ ਗਈਆਂ, ਦੂਰ ਦੁਰਾਡੇ ਰਹਿਣ ਲੱਗ ਗਈਆਂ, ਅਤੇ ਉਹ ਆਪਸ 'ਚ ਜਿਹੜਾ ਮੋਹ ਹੈ ਉਹ ਤਾਂ ਰਿਹਾ ਹੀ ਨਹੀਂ ਹੈ, ਪਿਆਰ ਰਿਹਾ ਨਹੀਂ ਹੈਗਾ, ਅਤੇ ਨਾ ਹੀ ਅਗਲੇ ਦੀ ਦਰਦ ਵਾਸਤੇ ਕੋਈ ਮਤਲਬ ਅੰਦਰੋਂ ਹੁੱਕ ਉੱਠਦੀ ਹੈ, ਕਿਉਂਕਿ ਸਾਡੇ ਸੰਸਕਾਰ ਹੀ ਉੱਦਾਂ ਦੇ ਨਹੀਂ ਬਣੇ।
ਉਹ ਖਤਮ ਹੋ ਗਿਆ। ਹੂੰ
ਅਸੀਂ ਜਿਉਂ-ਜਿਉਂ ਬਾਣੀ ਤੋਂ ਦੂਰ ਹੁੰਦੇ ਜਾ ਰਹੇ ਹਾਂ, ਸਾਡੇ ਮਤਲਬ ਅਸੀਂ ਬਚਪਨ ਤੋਂ ਹੀ ਭ੍ਰਿਸ਼ਟ ਹੋਣਾ ਸ਼ੁਰੂ ਹੋ ਗਏ। ਭ੍ਰਿਸ਼ਟ ਕਿਵੇਂ? ਜਿਵੇਂ ਮਾਂ ਦੇ ਗਰਭ ਵਿੱਚ ਵੀ ਮਾਂ ਨੇ ਸਾਨੂੰ ਇਹ ਨਹੀਂ ਸਿਖਾਇਆ ਕਿ ਵੀ ਅਸੀਂ ਕਿਸੇ ਦੀ ਸਪੋਰਟ ਕਰਨੀ ਆ, ਹੈਲਪ ਕਰਨੀ ਆ, ਹੈ ਨਾ, ਰੱਬ ਦਾ ਨਾਂ ਲੈਣਾ, ਉਹ ਸਾਰਿਆਂ ਦਾ ਇੱਕ ਪਿਤਾ ਹੈਗਾ, ਇਹ ਚੀਜ਼ਾਂ। ਉਸ ਤੋਂ ਬਾਅਦ ਸਕੂਲ ਗਏ ਤਾਂ ਸਕੂਲ 'ਚ ਵੀ ਸਾਨੂੰ ਉਹ ਸਿੱਖਿਆ ਨਹੀਂ ਦਿੱਤੀ ਗਈ। ਘਰ ਆਏ ਤਾਂ ਕਈ ਵਾਰੀ ਮਾਂ ਕਹਿ ਦਿੰਦੀ ਆ, ਉਹ ਕਹਦੇ ਵੀ ਤੁਹਾਡਾ ਫਾਦਰ ਘਰ ਨਹੀਂ ਹੈਗੇ, ਉਹ ਚਲੇ ਜਾਣਗੇ, ਹੈ ਨਾ, ਅਤੇ ਉੱਥੋਂ ਹੀ ਭ੍ਰਿਸ਼ਟ ਹੋਣਾ ਸ਼ੁਰੂ ਹੋ ਜਾਂਦਾ ਇਨਸਾਨ, ਹੌਲੀ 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 ਝੂਠ ਤਪਲੰਦਾ ਆਪਣੇ ਨਾਲ, ਕਿਉਂਕਿ ਉਹਨੂੰ ਲੱਗਦਾ ਕਿ ਇਹੀ ਸਹੀ ਹੈਗਾ।
ਹੂੰ
ਉਹ ਸਾਨੂੰ ਸਹੀ ਅਤੇ ਠੀਕ ਮਤਲਬ ਗਲਤ ਦੀ ਪਹਿਚਾਣ ਹੀ ਨਹੀਂ ਹੈਗੀ, ਜਿੱਥੇ ਕਿ ਸਾਡੇ ਉਹ ਸੰਸਕਾਰ ਹੌਲੀ ਹੌਲੀ ਵਿਗੜਦੇ ਰਹਿੰਦੇ, ਅਨਕੋਂਸ਼ੀਅਸ
ਜਿਹੜੀ ਆਪਾਂ ਬਚਪਨ ਦੇ ਵਿੱਚੋਂ ਬੱਚੇ ਨੂੰ ਜਦੋਂ ਛੋਟੇ ਛੋਟੀਆਂ ਗੱਲਾਂ ਨੂੰ ਆਪਾਂ ਕਹਿ ਦਿੰਦੇ ਆ, ਉਹ ਉੱਥੋਂ ਉਹਨੂੰ ਅਡਾਪਟ ਕਰਦਾ ਜਾਂਦਾ, ਉਹ ਅੱਗੇ ਚੱਲ ਅਫੈਕਟ ਹੁੰਦਾ ਜਾਂਦਾ।
ਇਫੈਕਟ ਕਰ ਉਹ ਬਹੁਤ ਇਫੈਕਟ ਕਰਦਾ। ਹੌਲੀ ਹੌਲੀ ਤੁਹਾਡੀ ਨਰਚਰਿੰਗ ਹੋ ਰਹੀ ਹੈ, ਤੁਹਾਡੀ ਡਿਵੈਲਪਮੈਂਟ ਹੋ ਰਹੀ ਹੈ ਉਸੇ ਮਾਹੌਲ ਦੇ ਵਿੱਚ, ਤੁਹਾਨੂੰ ਉਹ ਜਾਇਜ਼ ਲੱਗਦਾ, ਠੀਕ ਲੱਗਦਾ। ਜੇ ਕਿਸੇ ਨੂੰ ਮਾਰਨਾ ਵੀ ਹੈ, ਕੁੱਟਣਾ ਵੀ ਹੈਗਾ, ਜਾਂ ਗਾਲੀ ਗਲੋਚ ਕੱਢਣੀ ਆ, ਜਾਂ ਜੇ ਪਿਓ ਨੇ ਵੀ ਸ਼ਰਾਬ ਪੀ ਲਈ ਆ ਤਾਂ ਮੈਂ ਵੀ ਪੀ ਲਿਆ ਕੱਪ, ਤਾਂ ਮਤਲਬ ਉਹ ਗਲਤ ਨਹੀਂ ਹੈਗਾ, ਉਹ ਸਾਡਾ ਮਤਲਬ ਇੱਕ ਰੂਟੀਨ ਸਮਝ ਲਓ ਬਣ ਗਿਆ ਹੈ ਨਾ, ਕਿਉਂਕਿ ਹਰ ਇੱਕ ਬੰਦਾ, ਬੱਚਾ ਹੈ ਜਿਹੜਾ, ਉਹ ਆਪਣੇ ਵੱਡਿਆਂ ਦੀ ਨਕਲ ਕਰਦਾ, ਇਮੀਟੇਟ ਕਰਦਾ, ਉਹਨਾਂ ਤੋਂ ਹੀ ਸਿੱਖਦਾ। ਇਹ ਨਹੀਂ ਹੈ ਕਿ ਵੀ ਤੁਸੀਂ ਕਹੀ ਜਾਓ ਕਿ ਵੀ ਤੂੰ ਭਾਈ ਮੋਬਾਇਲ ਨਾ ਦੇਖ, ਗੇਮ ਨਾ ਖੇਡ, ਤੂੰ ਇੱਦਾਂ ਆਹ ਗਲਤ ਚੀਜ਼ ਨਾ ਦੇਖ, ਬਟ ਆਪ ਅਸੀਂ ਮੋਬਾਇਲ ਲੈ ਕੇ ਬੈਠੇ ਹਾਂ, ਆਪ ਅਸੀਂ ਮੋਬਾਇਲ 'ਤੇ ਸਾਰਾ ਕੁਛ ਦੇਖੀ ਜਾਂਦੇ ਹਾਂ।
ਬਿਲਕੁਲ
ਉਹਨੇ ਇਹ ਨਹੀਂ ਦੇਖਣਾ ਕਿ ਤੁਹਾਨੂੰ ਕਿਹਾ ਕੀ ਹੈ, ਉਹਨੇ ਇਹ ਦੇਖਣਾ ਕਿ ਤੁਸੀਂ ਕਰ ਕੀ ਰਹੇ ਹੋ। ਜੇ ਤੁਸੀਂ ਬੁੱਕਸ ਪੜ੍ਹ ਰਹੇ ਹੋ, ਆਪ ਪੜ੍ਹ ਰਹੇ ਹੋ ਹੈਗੇ, ਤੁਸੀਂ ਬੱਚੇ ਨੂੰ ਕਹਿੰਦੇ ਆ ਵੀ ਲੈ ਆ ਜਾ, ਇਹਦੇ ਵਿੱਚ ਬਹੁਤ ਸੋਹਣੀ ਸਟੋਰੀ ਹੈ, ਤੂੰ ਵੀ ਬੁੱਕ ਪੜ੍ਹ, ਉਹ ਵੀ ਨਾਲ ਬੈਠ ਜਾਏਗਾ, ਨਾਲ ਹੀ ਪੜ੍ਹੇਗਾ।
ਨਾ ਪੜੇਗਾ, ਬਿਲਕੁਲ।
ਬਟ ਉਹੀ ਕਿ ਅਸੀਂ ਉਹਨਾਂ ਨੂੰ ਸਿਖਾਉਣਾ ਕਿੱਦਾਂ ਹੈਗਾ, ਜਿੱਦਾਂ ਅਸੀਂ ਕਰਾਂਗੇ। ਜੇ ਅੱਜ ਅਸੀਂ ਆਪਣੇ ਬਜ਼ੁਰਗਾਂ ਨੂੰ ਆਸ਼ਰਮਾਂ 'ਚ ਛੱਡ ਰਹੇ ਹਾਂ, ਕੱਲ੍ਹ ਸਾਡੇ ਵਾਲੇ ਵੀ ਸਾਨੂੰ ਛੱਡਣਗੇ।
ਕੀ ਇਸ ਪ੍ਰਭ ਆਸਰੇ ਦੇ ਵਿੱਚ ਅਜਿਹੇ ਬਜ਼ੁਰਗ ਵੀ ਨੇ ਜਿਨ੍ਹਾਂ ਦੇ ਬੱਚੇ ਵਧੀਆ ਸੈੱਟ ਨੇ, ਤਾਂ ਬੱਚੇ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਆਸ਼ਰਮਾਂ ਦੇ ਵਿੱਚ ਰੁਲਦੇ? ਤੁਹਾਡੇ ਕੋਲ ਵੀ ਹੈ ਅਜਿਹੇ ਪਰਿਵਾਰ ਕੋਈ ਜਿਹੇ ਜਿਹੇ ਬਜ਼ੁਰਗ?
ਅਸਲ ਵਿੱਚ ਅਸੀਂ ਘਰੋਂ ਲੈ ਕੇ ਉਹੋ ਜਿਹੇ ਬਜ਼ੁਰਗਾਂ ਨੂੰ ਨਹੀਂ ਲਿਆਂਦੇ ਜਿਨ੍ਹਾਂ ਦੀ ਵੈਲ ਟੂ do family ਹੈਗੀ ਆ। ਉਹ ਕਈ ਵਾਰੀ ਡਿਮੈਂਸ਼ੀਆ ਕਰਕੇ, ਕਿਸੇ ਕਾਰਨ ਕਰਕੇ ਸੜਕਾਂ 'ਤੇ ਰੁਲ ਜਾਂਦੇ ਆ, ਹੈ ਨਾ। ਮਤਲਬ ਮਜਬੂਰੀ ਇੱਦਾਂ ਦੀ ਹੋ ਗਈ ਕਿ ਉਹਨਾਂ ਨੂੰ ਖੁਦ ਨੂੰ ਪਤਾ ਨਹੀਂ ਹੈ। ਜਦੋਂ ਉਹ ਇੰਪਰੂਵ ਹੋਏ, ਜਦੋਂ ਉਹਨਾਂ ਨੇ ਦੱਸਿਆ, ਫਿਰ ਅਸੀਂ ਜ਼ਰੂਰ ਕੋਂਟੈਕਟ ਕਰਦੇ ਹਾਂ। ਕਈ ਵਾਰੀ ਕੋਂਟੈਕਟ ਕਰੀਦਾ, ਉਹ ਆਉਂਦੇ ਹੀ ਨਹੀਂ ਲੈਣ। ਕਈ ਆ ਵੀ ਜਾਂਦੇ ਆ। ਹੁਣ ਚੌਦਾਂ ਸੌ ਦੇ ਕਰੀਬ ਉਹਨਾਂ ਦੇ ਵਾਰਸ ਮਿਲ ਵੀ ਚੁੱਕੇ ਆ, ਜਾ ਵੀ ਚੁੱਕੇ ਆਪਣੇ ਆਪਣੇ ਘਰਾਂ 'ਚ। ਬਟ ਹੁਣ ਮੈਂ ਇੱਕ ਗੱਲ ਸ਼ੇਅਰ ਕਰਨਾ ਚਾਹਾਂਗੀ। ਇੱਕ ਵਾਰੀ ਸਾਨੂੰ ਪੀ ਜੀ ਆਈ ਤੋਂ ਕਾਲ ਆਈ ਕਿ ਸਾਡੇ ਕੋਲ ਬਜ਼ੁਰਗ ਹੈਗਾ, ਉਹਦਾ ਵਾਲੀ ਵਾਰਸ ਕੋਈ ਨਹੀਂ ਆ, ਉਹ ਦੱਸਣਯੋਗ ਵੀ ਨਹੀਂ ਹੈਗਾ ਵੀ ਮੇਰਾ ਕੌਣ ਹੈਗਾ ਵਾਰਸ। ਅਤੇ ਉਹਦੀ ਮਤਲਬ ਹੁਣ ਟਰੀਟਮੈਂਟ ਬਹੁਤ ਵੱਡਾ ਨਹੀਂ ਹੈਗਾ ਵੀ ਉਹਨਾਂ ਨੂੰ ਘਰ 'ਚ ਰੱਖ ਕੇ ਆਪਾਂ ਟਰੀਟ ਕਰ ਸਕਦੇ ਹਾਂ, ਪੈਰਾਲਾਈਜ਼ਡ ਹੈਗੇ ਆ, ਅਤੇ ਵੀ ਤੁਸੀਂ ਇੱਥੋਂ ਲੈ ਜਾਓ। ਅਤੇ ਅਸੀਂ ਕਿਹਾ ਠੀਕ ਹੈ। ਅਸੀਂ ਇਨਕੁਆਇਰੀ ਕੀਤੀ ਵੀ ਕੋਈ ਕੰਟੇਜੀਅਸ ਡਿਜ਼ੀਜ਼ ਤਾਂ ਨਹੀਂ ਹੈਗੀ, ਠੀਕ ਹੈ। ਉਹ ਉਹਦਾ ਜਿੰਨਾ ਟਰੀਟਮੈਂਟ ਚਾਹੀਦਾ ਸੀ ਹੋ ਗਿਆ, ਬਾਕੀ ਦਾ ਟਰੀਟਮੈਂਟ ਕਿਉਂਕਿ ਸਾਡੇ ਕੋਲ ਹੀ ਚੱਲਣਾ, ਮੈਡੀਸਨ ਵਗੈਰਾ, ਓਰਲ ਮੈਡੀਸਨ ਤਾਂ ਇੱਥੇ ਹੀ ਚੱਲਣੀ ਹੈ ਨਾ, ਵੀ ਫੋਲੋ ਅਪ ਅਸੀਂ ਕਰਦੇ ਰਵਾਂਗੇ। ਉਹਨਾਂ ਨੂੰ ਲੈ ਆਂਦਾ ਅਤੇ ਤਕਰੀਬਨ ਸੱਤ ਅੱਠ ਮਹੀਨਿਆਂ 'ਚ ਉਹ ਇੰਪਰੂਵ ਹੋਏ, ਕਾਫੀ ਇੰਪਰੂਵ ਹੋ ਗਏ। ਜੋ ਨਾਮ ਪੀ ਜੀ ਆਈ ਨੇ ਦਿੱਤਾ ਉਸ ਹੀ ਰਿਕਾਰਡ 'ਚ ਸਾਡੇ ਸਾਰੇ ਦਰਜ ਹੋ ਗਏ। ਜਦ ਅਸੀਂ ਉਹਨਾਂ ਨੂੰ ਮਤਲਬ ਗੱਲਬਾਤ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ, ਤਾਂ ਅਸੀਂ ਪੁੱਛਿਆ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ? ਉਹਨਾਂ ਨੇ ਆਪਣੇ ਦੱਸਿਆ ਬੇਟੀ ਦਾ ਨਾਂ ਕਿ ਉਹ ਜੱਜ ਹੈ।
ਹੂੰ ਅੱਛਾ।
ਅਤੇ ਹਾਂਜੀ, ਜੱਜ ਹੈ, ਵੈਲ ਟੂ do ਹੈਗੀ ਹੈ, ਅਤੇ ਤੁਸੀਂ ਉਹਨੂੰ ਕਾਲ ਕਰੋ, ਉਹ ਮੈਨੂੰ ਆ ਕੇ ਲੈ ਜਾਏਗੀ।
ਹੂੰ
ਅਸੀਂ ਇੱਦਾਂ ਹੀ ਕੀਤਾ, ਅਸੀਂ ਉਹਨਾਂ ਨੂੰ ਕੰਟੈਕਟ ਡਿਟੇਲਸ ਲਈਆਂ, ਉਹਨਾਂ ਨੂੰ ਕਾਲ ਕੀਤਾ। ਪਹਿਲਾਂ ਤਾਂ ਉਹ ਕਹਿੰਦੀ ਮੇਰਾ ਤਾਂ ਕੁਛ ਲੱਗਦਾ ਹੀ ਨਹੀਂ ਆ।
ਅੱਛਾ, ਮੁੱਕਰੇ ਗਈ ਸਾਹਿਬ।
ਪਹਿਲਾਂ ਮੁੱਕਰ ਗਈ, ਫਿਰ ਉਹ ਕਹਿੰਦੇ ਨਹੀਂ ਮੇਰੇ ਫਾਦਰ ਫਾਦਰ ਸੀ।
ਉਹ ਬਾਪ ਸੀ ਉਸ ਜੱਜ ਦਾ? ਹੂੰ
ਅਤੇ ਫਿਰ ਅਸੀਂ ਉਹਨਾਂ ਨਾਲ ਗੱਲ ਕਰਾਈ ਅਤੇ ਉਹਨੇ ਬੜੀਆਂ ਮਿੰਨਤਾਂ ਕੀਤੀਆਂ, ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈ। ਉਦੋਂ ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈ, ਮੈਂ ਜਦੋਂ ਟਾਈਮ ਹੋਊਗਾ ਫਿਰ ਮੈਂ ਆ ਕੇ ਮਿਲ ਜੂੰਗੀ।
ਚਲੋ ਫਿਰ ਅਸੀਂ ਉਹਨਾਂ ਨੇ ਫਿਰ ਕਹਿਣਾ ਥੋੜ੍ਹੀ ਦਿਨਾਂ ਬਾਅਦ ਵੀ ਮੇਰੀ ਗੱਲ ਕਰਾ ਦਿਓ।
ਵੀ ਮੈਨੂੰ ਵੀ ਹਾਂ।
ਫਿਰ ਇੱਕ ਦਿਨ ਕਿਤੇ ਨਾ ਉਹਨਾਂ ਨੂੰ ਦੌਰੇ ਵੀ ਪੈਂਦੇ ਸੀ, ਦੌਰੇ ਦੇ ਨਾਲ ਇੱਕੋ ਦਮ ਉਹ ਵੀਲ ਚੇਅਰ ਤੋਂ ਅੱਗੇ ਨੂੰ ਗਿਰ ਗਏ। ਜਦ ਤੱਕ ਸੇਵਾਦਾਰ ਨੇ ਫੜਨਾ, ਉਹ ਇੱਕੋ ਦਮ ਹੀ ਗਿਰ ਗਏ ਅੱਗੇ।
ਹੂੰ
ਚਲੋ ਉਹਨਾਂ ਨੂੰ ਅਸੀਂ ਹੋਸਪਿਟਲ ਲੈ ਕੇ, ਕਾਫੀ ਸੀਰੀਅਸ ਸੀਗੇ, ਅਤੇ ਅਸੀਂ ਉਹਨਾਂ ਨੂੰ ਕਾਲ ਕੀਤੀ ਕਿ ਵੀ ਇੱਦਾਂ ਤੁਹਾਡੇ ਫਾਦਰ ਸੀਰੀਅਸ ਹੈਗੇ, ਹੋਸਪਿਟਲ 'ਚ ਹੈਗੇ, ਵੀ ਤੁਸੀਂ ਆ ਕੇ ਮਿਲ ਜਾਓ।
ਹੂੰ
ਕਹਿੰਦੀ ਮੇਰੇ ਕੋਲ ਟਾਈਮ ਨਹੀਂ ਹੈਗਾ, ਜਦੋਂ ਮੇਰੇ ਕੋਲ ਟਾਈਮ ਹੋਊਗਾ ਮੈਂ ਆ ਜਾਊਂਗੀ।
ਅੱਛਾ। ਹੂੰ
ਚਲੋ ਅਸੀਂ ਫਿਰ ਦੂਸਰੇ ਦਿਨ ਫਿਰ ਕਾਲ ਕੀਤੀ ਕਿ ਵੀ ਉਹ ਜ਼ਿਆਦਾ ਢਿੱਲੇ ਹੈਗੇ ਆ, ਵੀ ਤੁਸੀਂ ਆ ਕੇ ਮਿਲ ਜਾਓ।
ਹੂੰ
ਨਹੀਂ ਆਈ। ਤੀਸਰੇ ਦਿਨ ਉਹਨਾਂ ਦੀ ਡੈਥ ਹੋ ਗਈ।
ਹੂੰ
ਅਤੇ ਡੈਥ ਹੋ ਗਈ ਜਦੋਂ ਅਸੀਂ ਵਾਰ ਵਾਰ ਕਾਲ ਕਰਦੇ ਸੀ, ਮੈਸੇਜ ਵੀ ਕੀਤਾ, ਨਹੀਂ ਪਹੁੰਚੇ, ਤਾਂ ਅਸੀਂ ਹਾਰ ਕੇ ਸੰਸਕਾਰ ਕਰਨਾ ਹੀ ਸੀਗਾ, ਹੈ ਨਾ।
ਹੂੰ ਬਿਲਕੁਲ ਸਿੱਧਾ ਕਰਨਾ ਹੀ ਸੀ, ਹਾਂ, ਬੋਡੀ ਉਹਨਾਂ ਟਾਈਮ ਨਹੀਂ ਰੱਖ ਸਕਦੇ ਆਪਾਂ।
ਹਾਂਜੀ, ਅਸੀਂ ਸੰਸਕਾਰ ਕਰ ਦਿੱਤਾ ਉਹਨਾਂ ਦਾ।
ਹੂੰ
ਅਤੇ ਫਿਰ ਜਦੋਂ ਉਹਨਾਂ ਪਤਾ ਲੱਗਿਆ ਵੀ ਹਾਂ ਵੀ ਉਹਨਾਂ ਦੀ ਡੈਥ ਹੋ ਗਈ ਹੈ, ਭੱਜੀ ਆਈ। ਅਸੀਂ ਕਿਹਾ ਵੀ ਹੁਣ ਤਾਂ ਉਹਨਾਂ ਦਾ ਸੰਸਕਾਰ ਹੋ ਚੁੱਕਿਆ, ਵੀ ਅਸੀਂ ਤੁਹਾਨੂੰ ਕਿੰਨੇ ਮੈਸੇਜ ਕੀਤੇ, ਤੁਸੀਂ ਆਏ ਨਹੀਂ।
ਹੂੰ
ਅਤੇ ਕਹਿੰਦੀ, ਅਸੀਂ ਉਹਨਾਂ ਨੂੰ ਦੱਸਿਆ ਕਿ ਜਿੱਥੇ ਅਸੀਂ ਉਹ ਇਹਨਾਂ ਦਾ ਸੰਸਕਾਰ ਕੀਤਾ, ਉੱਥੇ ਜਾ ਕੇ ਤੁਸੀਂ ਸਲਿੱਪ ਵਗੈਰਾ ਲੈ ਲਓ। ਉਹ ਕਹਿੰਦੇ ਸਾਡੀ ਤਾਂ ਜ਼ਮੀਨ ਜਾਇਦਾਦ ਕਾਫੀ ਇਹਨਾਂ ਦੇ ਨਾਂ 'ਤੇ, ਵੀ ਸਾਨੂੰ ਤਾਂ ਇਹਨਾਂ ਦਾ ਡੈਥ ਸਰਟੀਫਿਕੇਟ ਚਾਹੀਦਾ ਸੀ।
ਹੂੰ
ਕਿ ਉੱਥੇ ਜਾ ਕੇ ਤੁਸੀਂ ਲੈ।
ਅੱਛਾ, ਜਣੀ ਜਣੀ ਜ਼ਮੀਨ ਜਾਇਦਾਦ ਦਾ ਉਹਨਾਂ ਨੂੰ ਫਿਕਰ ਪੈ ਗਿਆ ਵੀ ਸਾਨੂੰ ਤਾਂ ਮਿਲੂਗੀ, ਹੈ ਨਾ, ਵੀ ਜਿਉਂਦੇ ਨੂੰ ਪੁੱਛਿਆ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ, ਆਬਵੀਅਸਲੀ ਹਾਂ, ਜਦੋਂ ਡੈੱਡ ਬੋਡੀ ਮਿਲੇਗੀ ਤਾਂ ਸੰਸਕਾਰ ਕਰਨਗੇ, ਤਾਂ ਤਾਂ ਹੀ ਉਹਨਾਂ ਨੂੰ ਉਹ ਸਰਟੀਫਿਕੇਟ ਮਿਲੇਗਾ ਨਾ।
ਹਾਂ ਬਿਲਕੁਲ, ਤਾਂ ਹੀ ਮਿਲੇਗਾ।
ਅਤੇ ਅਸੀਂ ਕਿਹਾ ਅਸੀਂ ਤਾਂ ਸੰਸਕਾਰ, ਹਾਂ, ਸੰਸਕਾਰ ਕਰ ਚੁੱਕੇ ਹਾਂ।
ਸਰਟੀਫਿਕੇਟ ਲੈਣ ਆਏ ਸੀ ਇਕੱਲਾ।
ਅਤੇ ਉਹ ਕਾਫੀ ਟੱਬਰ ਲੈ ਕੇ ਆਈ ਉਹ। ਅਸੀਂ ਉਹ ਚਲੋ ਜੀ ਉੱਥੇ ਗਏ। ਉੱਥੇ ਜਾ ਕੇ ਕਹਿੰਦੀ ਉਹ ਤਾਂ ਹੋਰ ਕਿਸੇ ਦੇ ਨਾਂ 'ਤੇ ਆ, ਤੁਸੀਂ ਤਾਂ ਗਲਤ ਨਾਮ ਲਿਖਾਇਆ ਹੋਇਆ, ਤੁਸੀਂ ਇੱਦਾਂ ਕੀਤਾ ਹੈ। ਅਸੀਂ ਕਿਹਾ ਵੀ ਸਾਡੇ ਕੋਲ ਤਾਂ ਨਾਮ ਇਹੀ ਆਇਆ, ਸਾਡੇ ਕੋਲ ਡਾਕੂਮੈਂਟ ਵੇ ਪੀ ਜੀ ਆਈ 'ਚ ਜੋ ਨਾਮ ਉਹਨਾਂ ਨੇ ਦੱਸਿਆ, ਅਸੀਂ ਉਸ ਨਾਮ 'ਤੇ ਸਾਰਾ ਉਹਦੀ ਐਡਮਿਸ਼ਨ ਕੀਤੀ, ਤੁਸੀਂ ਆਏ ਨਹੀਂ।
ਹਾਂ, ਪੀਜੀਆਈ 'ਚ ਜਿਹੜਾ ਉਹਨਾਂ ਦਿੱਤੇ। ਹਾਂ ਹਾਂ ਹੂੰ ਹਾਂ, ਤੁਹਾਨੂੰ ਬੁਲਾਉਂਦੇ ਰਹੇ।
ਤੁਸੀਂ ਆਉਂਦੇ, ਤੁਸੀਂ ਆ ਕੇ ਦੱਸਦੇ ਵੀ ਇਹਨਾਂ ਦਾ ਇਹ ਨਾਮ ਨਹੀਂ ਹੈ, ਇੱਦਾਂ ਹੈ, ਫਿਰ ਤਾਂ ਆਪਾਂ ਗੱਲਬਾਤ ਕਰਦੇ ਜੀ।
ਹੂੰ ਹੂੰ
ਉਹਨੇ ਬਹੁਤ ਲੜੀ ਆ ਕੇ, ਆਪਣੇ ਰਿਸ਼ਤੇਦਾਰ ਇੰਨੇ ਇਕੱਠੇ ਕਰਕੇ ਲਿਆਈ। ਫਿਰ ਬਾਅਦ 'ਚ ਚਾਰ ਜਣਿਆਂ 'ਤੇ ਮਰਡਰ ਦਾ ਕੇਸ ਪਾਤਾ, ਮੇਰੇ 'ਤੇ, ਸਰਦਾਰ ਸਾਹਿਬ 'ਤੇ, ਹੋਰ ਦੋ ਤਿੰਨ ਜਣਿਆਂ 'ਤੇ।
ਅੱਛਾ,
ਅਤੇ ਹੁਣ ਵੀ ਉਹ ਚੱਲ ਰਿਹਾ ਕੇਸ। ਮਤਲਬ ਇੱਦਾਂ ਦੀ ਦੁਨੀਆ ਹੈ ਕਿ ਜਦੋਂ ਜਿਉਂਦੇ ਹੁੰਦੇ ਉਦੋਂ ਤਾਂ ਉਹਦੇ ਵਾਰਸ ਨਹੀਂ ਬਣਦੇ, ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਹੈ ਫਿਰ ਉਹਨਾਂ ਦੇ ਵਾਰਸ ਪੈਦਾ ਹੋ ਜਾਂਦੇ ਆ ਉਹ।
ਉਦੋਂ ਪੁੱਛਣਾ ਨਹੀਂ। ਹੂੰ ਹੂੰ ਇਹ ਜਿਹੇ ਹਾਲਾਤ ਵੀ ਪੈਦਾ ਹੋਏ ਨੇ।
ਹਾਂਜੀ।
ਜ- ਕੁਲਵੰਤ ਸਿੰਘ ਜੀ, ਚੜ੍ਹਦੀ ਕਲਾ ਚੋਂ ਠੀਕ ਠਾਕ ਹੋ?
ਐਨ ਵਧੀਆ।
ਕ- ਕਿੱਥੇ ਨੌਕਰੀ ਕਰਦੇ ਰਹੇ ਤੁਸੀਂ?
ਮੈਂ ਇੱਥੋਂ ਸੰਗਰੂਰ ਤੋਂ, ਇੱਥੋਂ ਰਹਿਣਾ ਹੈ।
ਕਿੱਥੇ?
ਸੰਗਰੂਰ।
ਸੰਗਰੂਰ ਕਰਦੇ ਰਹੇ। ਕਲਰਕ ਸੀ?
ਹਾਂਜੀ।
ਪੂਰੀ ਨੌਕਰੀ ਕੀਤੀ?
ਪੂਰੀ ਮਤਲਬ ਆ ਦੇਖੋ, ਸਿਰ 'ਤੇ ਮੈਂ ਕਟਾਤੀ ਸੀ, ਇਹ ਵਜ਼ਨ ਪੈ ਗਿਆ ਸੀ।
ਹੂੰ
ਮੈਂ ਕਿਹਾ ਤੂੰ ਰੋਟੀ ਚੁੱਕ ਜਾਂਦੇ ਰਹਾਂ।
ਹੂੰ
ਛਿਹੱਤਰ 'ਚ ਮੈਂ ਲੱਗਿਆ ਸੀ ਜੀ, ਛਿਹੱਤਰ ਤੋਂ ਤੱਕ, ਛਿਹੱਤਰ ਤੋਂ ਲੈ ਕੇ ਦਸ
ਉੱਨੀ ਸੌ ਛਿਹੱਤਰ ਚ ਭਰਤੀ ਹੋਏ ਸੀ। ਕਿੰਨੀ ਤਨਖਾਹ ਹੁੰਦੀ ਸੀ ਜਦੋਂ ਉੱਨੀ ਸੌ ਛਿਹੱਤਰ ਚ ਭਰਤੀ ਹੋਏ ਸੀ?
ਛਿਹੱਤਰ।
ਤਾਂ ਪੰਤਾਲੀ ਸੌ, ਜਦੋਂ ਅਮਰਿੰਦਰ ਆਇਆ ਪੰਜ ਹਜ਼ਾਰ ਹੋ ਗਈ।
ਪੰਤਾਲੀ ਕੁ ਸੌ। ਅੱਛਾ।
ਜਦ ਇਹ ਆ ਗਈ ਪ੍ਰਕਾਸ਼ ਬਾਦਲ ਦੀ ਸਿੱਧੀ ਸੋਲਾਂ ਹਜ਼ਾਰ ਪੰਜ ਸੌ।
ਹਾਂ। ਅੱਛਾ, ਸੋਲਾਂ ਹਜ਼ਾਰ ਹੋ ਗਈ ਸੀ।
ਮਹਿੰਗਾਈ ਹੋ ਗਈ ਨਾ, ਮਹਿੰਗਾਈ ਹੋ ਗਈ, ਸਿੱਧੀ ਸੋਲਾਂ ਹਜ਼ਾਰ ਪੰਜ ਸੌ।
ਹਾਂ। ਰਿਟਾਇਰ ਹੋਏ ਹੋ ਤੁਸੀਂ ਫਿਰ ਵਿੱਚ ਵਿਚਾਲੇ ਛੱਡ?
ਐਟੋਮੈਟਿਕ ਹੁਣ ਸੋਲਾਂ ਹਜ਼ਾਰ ਪੰਜ ਸੌ।
ਅੱਛਾ, ਜਦੋਂ ਰਿਟਾਇਰ ਹੋਏ ਹੋ ਜਾਂ ਵਿੱਚ ਵਿਚਾਲੇ ਨੌਕਰੀ ਛੱਡੀ ਗਈ ਫਿਰ?
ਹਾਂਜੀ ਹਾਂਜੀ।
ਰਿਟਾਇਰ ਹੋਏ ਹੋ, ਸੇਵਾ ਮੁਕਤ ਹੋਏ ਹੋ? ਪੂਰੀ ਨੌਕਰੀ ਕੀਤੀ ਹੈ?
ਮੈਂ ਰਿਜ਼ਾਈਨ ਕੀਤਾ ਸੀ ਜੀ।
ਰਿਜ਼ਾਈਨ ਕਰਤਾ ਜੀ ਤੁਸੀਂ?
ਉਹਦਾ ਕੋਈ ਫਾਇਦਾ ਨਹੀਂ।
ਕਿਹੜੇ ਕਿਉਂ ਕਰਤਾ ਸੀ ਰਿਜ਼ਾਈਨ?
ਆ ਦੇਖੋ, ਸਾਡੇ ਮੈਂ ਕਟਾਏ ਹੋਏ ਨੇ, ਹੈ ਤਾਂ ਦਰਵਾਜ਼ੇ ਵਾਲਾ ਰੰਗ ਸਾਡਾ ਵਧੀਆ ਨੀਲੇ ਵਾਲਾ, ਨੀਲੇ ਵਾਲਾ ਰੰਗ।
ਹੂੰ ਹੂੰ।
ਹਾਂਜੀ, ਹੁਣ ਤਾਂ ਠੀਕ ਆ ਜੀ, ਖੁਰਾਕ ਜਾਂਦੀ ਹੈ ਉਸ ਤਰ੍ਹਾਂ ਹੀ।
ਹੁਣ ਠੀਕ ਹੋ? ਕੋਈ ਕੋਈ ਭਰਾ ਵੀ ਹੈਗਾ ਸੀ ਕੋਈ?
ਹੁਣ ਅਸੀਂ ਦੋ ਭਾਈ ਰਹਿ ਗਏ, ਜ਼ਿਆਦਾ ਤੇ ਇੱਕ ਭੈਣ ਸਭ ਤੋਂ ਛੋਟੀ।
ਹੁਣ ਹੈਗਾ ਭਰਾ ਤੁਹਾਡਾ?
ਦੋ ਦੋ ਹੁਣ ਮੇਰਾ ਇੱਕ ਭਾਈ ਆ ਸਭ ਤੋਂ ਸਭ ਤੋਂ ਵੱਡਾ,
ਅੱਛਾ, ਮਿਲਣਾ ਤੁਹਾਨੂੰ?
ਉਹਨਾਂ ਦੀ ਡੈਥ ਹੋ ਚੁੱਕੀ।
ਅੱਛਾ, ਇੱਕ ਇੱਕ ਡੈਥ ਹੋ
ਸਭ ਤੋਂ ਵੱਡਾ। ਚਾਰਾਂ ਚੋਂ ਦੋ ਡੈਥ ਹੋ ਗਈ ਨੇ।
ਇੱਕ ਹੀ ਡੈਥ ਹੋ ਗਈ। ਇੱਕ ਹੈਗਾ ਭਰਾ ਹੁਣ?
ਸਭ ਛੋਟੀ ਭੈਣ, ਇੱਕ ਹੈਗਾ ਸਭ ਤੋਂ ਵੱਡੇ ਵਾਲਾ।
ਉਹ ਮਿਲਣ ਆਉਂਦਾ ਤੁਹਾਨੂੰ ਉਰੇ?
ਆਉਂਦਾ ਹੁੰਦਾ ਜੀ, ਜੇ ਕੋਈ ਕੰਮ ਹੋਵੇ ਤਾਂ ਹੀ ਆਉਂਦੇ, ਫਿਰ
ਗੱਲ ਹੁੰਦੀ ਹੈ ਫੋਨ ਤੇ? ਆਉਂਦਾ ਨਹੀਂ ਹੈਗਾ ਮਿਲਣ?
ਆਉਂਦੇ ਨੇ।
ਕਦੋਂ ਆਉਂਦਾ ਸੀ, ਕਦੋਂ ਆਇਆ ਸੀ?
ਉਹ ਤਾਂ ਗੱਡੀਆਂ ਦੇ ਨਾਲ, ਜੇ ਕੰਮ ਹੋਵੇ ਤਾਂ ਹੀ ਆਉਂਦੇ, ਮੇਰੇ ਕੰਮ ਤੋਂ ਤਾਂ ਆ ਨਹੀਂ ਜਾਂਦਾ।
ਹੂੰ ਹੂੰ।
ਇਹਨਾਂ ਨੂੰ ਯਾਦ ਨਹੀਂ ਹੈਗਾ, ਬਟ ਉਹ ਨਹੀਂ ਆਏ ਹਜੇ ਤੱਕ, ਕਿਉਂਕਿ ਹਾਂਜੀ ਇਹਨਾਂ ਨੂੰ ਇਹ ਵੀ ਜੁਲਾਈ 'ਚ ਹੀ ਇਹਨਾਂ ਦੀ ਛੇ ਕੁ ਜੁਲਾਈ ਨੂੰ ਇਹਨਾਂ ਦੀ ਐਡਮਿਸ਼ਨ ਹੋਈ ਆ, ਦੋ ਮਹੀਨੇ ਹੋ ਗਏ ਹਜੇ ਨਹੀਂ ਇਹ ਤੇ ਇਹ ਇਹ ਤਾਂ ਫਿਰ
ਹੈ। ਅੱਛਾ, ਭਰਾ ਵੀ ਕੋਈ ਕੋਈ ਵੀ ਇਹਨਾਂ ਦਾ ਨਹੀਂ ਕੋਈ ਹੈ। ਇਹ ਕਿਹੜੇ ਹਾਲਾਤਾਂ 'ਚ ਲੈ ਕੇ ਉਹਨਾਂ ਨੂੰ?
ਇਹ ਕੋਈ ਮੌਸਮ ਬਾਹਰੋਂ ਬਾਦਲ ਵਾਲਾ
ਜਿਵੇਂ ਉੱਥੋਂ ਉਹਨਾਂ ਨੇ ਰੈਫਰ ਕੀਤਾ, ਘਰ 'ਚ ਕਾਫੀ ਦਿਨਾਂ ਤੋਂ ਬੰਦ ਸੀਗਾ,
ਅੱਛਾ, ਬੰਦ ਹੀ।
ਘਰ ਦੇ ਵਿੱਚ ਗਰਮੀ ਇਹ ਗਰਮੀ ਦਾ ਮੌਸਮ ਆ।
ਰੈਸਕਿਊ, ਹਾਂਜੀ, ਉੱਥੋਂ ਹੀ ਉਹਨਾਂ ਨੇ ਰੈਸਕਿਊ ਕਰਕੇ ਭੇਜਿਆ ਹੈਗਾ ਸਾਡੇ ਕੋਲ।
ਹੁਣ ਠੀਕ ਨੇ ਇਹ?
ਹੁਣ ਅੱਗੇ ਨਾਲੋਂ ਇੰਪਰੂਵਮੈਂਟ ਹੈਗੀ ਆ, ਬਟ ਹਜੇ ਫੁੱਲ ਪੂਰੀ ਤਰ੍ਹਾਂ ਠੀਕ ਨਹੀਂ ਹੈ।
ਠੀਕ ਹੈ, ਇੱਥੇ ਤਾਂ
ਨਾਲੀ ਲੱਗੀ ਹੋਈ ਹੈ ਹਜੇ, ਕਾਫੀ ਇਨਫੈਕਸ਼ਨ ਸੀਗੀ ਇਹਨਾਂ ਦੇ ਬਾਡੀ ਵਿੱਚ ਅਤੇ ਕਾਫੀ ਦੇਰ ਐਡਮਿਟ ਰਹੇ ਆ।
ਇਹਨਾਂ ਲਈ ਵੀ ਕੋਈ ਇਹਨਾਂ ਲਈ ਵੀ ਕੋਈ ਪ੍ਰਾਪਰਟੀ, ਘਰ-ਬਾਰ ਹੈ ਆਪਣਾ ਕੋਈ ਕਿ ਨਹੀਂ ਬਣਾਇਆ ਇਹਨਾਂ ਨੇ ਵੀ ਕੋਈ?
ਅਸੀਂ ਜੀ ਪੁੱਛਿਆ ਨਹੀਂ, ਇਹਨਾਂ ਦੇ ਭਤੀਜੇ ਨੂੰ ਬੁਲਾਇਆ ਹੈਗਾ ਕਿ ਵੀ ਇਹਨਾਂ ਦਾ ਕੋਈ ਜੇ ਪੈਨਸ਼ਨ ਦੇ ਕਾਗਜ਼ ਹੈਗੇ ਆ ਜਾਂ ਕੋਈ ਇਹਨਾਂ ਦਾ ਹੈਗਾ ਜਾਂ ਜਿਹੜਾ ਇਹਨਾਂ ਦੇ ਮਤਲਬ ਤੁਸੀਂ ਇਹਨਾਂ ਨੂੰ ਦੇਣਾ ਚਾਹੁੰਦੇ ਹੋ ਕਰ ਲਓ, ਅਤੇ ਬਟ ਅਸੀਂ ਸਾਡੇ ਹਜੇ ਨੌਲੇਜ 'ਚ ਨਹੀਂ ਹੈ।
ਅਹ ਤੁਸੀਂ ਨਹੀਂ। ਬਜ਼ੁਰਗੋ, ਪੈਨਸ਼ਨ ਮਿਲਦੀ ਸੀ ਤੁਹਾਨੂੰ?
ਪੈਨਸ਼ਨ ਤਾਂ ਉਹ ਸਾਰੇ ਵਿੱਚ ਇਕੱਠੀ ਹੋਈ ਆ ਇਹਦੀ ਵੇਜ ਬੋਰਡ ਦੀ, ਵੇਜ ਬੋਰਡ ਦੇ ਵਿੱਚ ਉਹ ਤਾਂ ਮਿਲਦੀ ਜਾਂਦੀ ਨਹੀਂ ਕਿਤੇ।
ਹੂੰ ਹੂੰ। ਤਾਂ ਇਹ ਬਜ਼ੁਰਗ ਸੀ ਕੁਲਵੰਤ ਸਿੰਘ, ਉਹਨਾਂ ਦੀ ਕਹਾਣੀ ਵੀ ਤੁਹਾਨੂੰ ਦਿਖਾ ਰਿਹਾ। ਇਹ ਦਰਦ ਦੇ ਨਾਲ ਭਰਿਆ ਹੋਇਆ ਪ੍ਰਭ ਆਸਰਾ, ਜਿਨ੍ਹਾਂ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਬੀਬੀ ਰਜਿੰਦਰ ਕੌਰ ਤੇ ਉਹਨਾਂ ਦੇ ਪਤੀ ਸ਼ਮਸ਼ੇਰ ਸਿੰਘ ਚੁੱਕ ਰਹੇ ਨੇ।
ਲਾ ਕੇ ਜਾਈਏ ਅਸੀਂ ਕੋਲੇ ਬੰਦੇ ਇੱਥੇ ਬੈਠੇ।
ਤਾਂ ਇਹਨਾਂ ਦੀ ਸਾਂਭ ਸੰਭਾਲ ਇੱਥੇ ਪੂਰੀ ਕੀਤੀ ਜਾਂਦੀ ਹੈ। ਤਾਂ ਇਸ ਸਮੇਂ ਉਸ ਕਲਰਕ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਸੀ, ਭਾਵੇਂ ਕਿ ਥੋੜ੍ਹੀ ਜਿਹੀ ਸਮਝ ਇਸ ਸਮੇਂ ਘੱਟ ਆ, ਬਜ਼ੁਰਗ ਉਮਰ ਹੈ, ਤਾਂ ਇਹ ਦੁੱਖ ਦੇ ਵਿੱਚ ਤਾਂ ਪ੍ਰਭ ਆਸਰਾ ਇਹਨਾਂ ਨੂੰ ਸੰਭਾਲ ਰਿਹਾ ਹੈ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਮੋਹਾਲੀ।